Hallelujah, praise the Lord. ਅੱਜ ਸ਼ੋਭਾ ਯਾਤਰਾ ਦਾ ਦਿਹਾੜਾ ਹੈ। ਅੱਜ ਪੰਜਾਬ ਦੇ ਵਿੱਚ, ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਸ਼ੋਭਾ ਯਾਤਰਾ ਨਿਕਲ ਰਹੀ ਹੈ। ਓਪਨ ਦਾ ਡੋਰ ਚਰਚ ਖੋਜੇਵਾਲਾ। ਬਹੁਤ ਹੀ ਸੋਹਣਾ ਪ੍ਰਭੂ ਦਾ ਕੰਮ ਹੋ ਰਿਹਾ ਹੈ। ਪ੍ਰਭੂ ਦੇ ਨਾਮ ਦੀ ਮਹਿਮਾ ਹੋ ਰਹੀ ਹੈ, ਪ੍ਰਭੂ ਦੇ ਨਾਮ ਦੀ ਵਡਿਆਈ ਹੋ ਰਹੀ ਹੈ, ਪ੍ਰਭੂ ਦੇ ਨਾਮ ਦੀ ਸਤੂਤੀ ਹੋ ਰਹੀ ਹੈ, ਪ੍ਰਭੂ ਦੇ ਨਾਮ ਦੀ ਆਰਾਧਨਾ ਹੋ ਰਹੀ ਹੈ। ਪ੍ਰਭੂ ਦੇ ਨਾਮ ਨੂੰ ਉੱਚਾ ਕੀਤਾ ਜਾ ਰਿਹਾ ਹੈ, ਕਿਉਂਕਿ ਅਸੀਂ ਇਸੇ ਲਈ ਧਰਤੀ ਤੇ ਭੇਜੇ ਗਏ ਹਾਂ ਕਿ ਪ੍ਰਭੂ ਦੇ ਨਾਮ ਨੂੰ ਉੱਚਾ ਕਰੀਏ। ਦੇਖੋ, ਬਹੁਤ ਹੀ ਸੋਹਣੀ ਚਰਨੀ ਸਜਾਈ ਹੋਈ ਆ ਪ੍ਰਭੂ ਦੀ ਮਹਿਮਾ ਦੇ ਲਈ, ਪ੍ਰਭੂ ਦੀ ਵਡਿਆਈ ਦੇ ਲਈ। ਹਾਲੇਲੂਇਆ, ਪ੍ਰੇਜ਼ the Lord. ਸਾਨੂੰ ਧਰਤੀ ਤੇ ਪਰਮੇਸ਼ਰ ਨੇ ਇਸੇ ਲਈ ਭੇਜਿਆ ਤਾਂ ਜੋ ਅਸੀਂ ਪ੍ਰਭੂ ਯੀਸ਼ੂ ਦੇ ਨਾਮ ਨੂੰ ਉੱਚਾ ਕਰ ਸਕੀਏ, ਜਿਹਨੇ ਸਾਡੇ ਲਈ ਆਪਣਾ ਆਪ ਸਲੀਬ ਤੇ ਦੇ ਦਿੱਤਾ, ਮੇਰੇ ਭੈਣ ਭਰਾਓ।